ਸਰਦਾਰ ਜੀ ਨੇ ਮੈਨੂੰ ਸਵੇਰੇ ਮਾਰਨਿੰਗ ਟਾਈਮ ਦੱਸਿਆ ਵੀ, ਵੈਸੇ ਮੈਨੂੰ ਲੱਗਦਾ ਵੀ ਮੈਂ ਆਪਣੀ ਜਗ੍ਹਾ ਸਹੀ ਆ ਜੋ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦੀ ਆ। ਜਿੰਨੀਆਂ ਵੀ ਲੇਡੀਜ਼ ਹੋਣਗੀਆਂ, ਉਹ ਗੱਲ ਸਮਝਣਗੀਆਂ।
ਮੱਟ, ਜਿਹੜੀ ਗੱਲ ਕਰਨੀ ਹੁੰਦੀ ਆ ਨਾ, ਉਹ ਕਰਿਆ ਕਰ ਸਿੱਧੀ, ਉੱਦੀ ਨਾ ਗੱਲ ਨੂੰ ਘੁਮਾਇਆ ਕਰ ਡੰਗਰਾਂ ਵਾਂਗ। ਮੈਂ ਸਹੀ ਆ ਕਹਿੰਦੀ ਰਹਿੰਦੀ, ਜੇ ਤੂੰ ਗਲਤੀ ਵੀ ਕੀਤੀ ਹੋਵੇ ਨਾ, ਤੂੰ ਤਾਂ ਫਿਰ ਨਹੀਂ ਮੰਨਦੀ ਪਾਗਲੇ।
ਹਨਾ, ਪੋਜ਼ੈਸਿਵਨੈਸ ਹੁੰਦੀ ਆ ਜਿਹੜੀ, ਹਨਾ। ਕਹਿੰਦੇ ਮੈਨੂੰ ਇੱਕ ਕੁੜੀ ਮਿਲੀ ਬੇਲੇ ਤੋਂ, ਠੀਕ ਹੈ। ਕਹਿੰਦੇ ਚਲੋ ਫੈਨ ਹੈ, ਮੈਂ ਵਧੀਆ ਦਿਲੋਂ ਸਤਿਕਾਰ ਆ ਵੀ ਵੀਡੀਓ ਦੇਖਦੇ ਆ ਨਾ, ਇੰਨਾ ਪਿਆਰ ਕਰਦੇ ਹੋ ਤੁਸੀਂ, ਮਿਲਦੇ ਹੋ, ਮਿਲੋ ਜੁਲੋ, ਮੈਂ ਕੁਛ ਨਹੀਂ ਕਹਿੰਦੀ, ਪਰ ਜਿਹੜਾ ਫੋਟੋ ਵਾਲਾ ਸਿਸਟਮ ਆ ਇਕੱਲੇ ਦਾ ਜੀ, ਉਹ ਰਿਕੁਐਸਟ ਉਹ ਨਾ ਕਰਾਓ, ਠੀਕ ਹੈ।
ਮੁੱਛੜ ਪਿੱਛੇ ਖੜ੍ਹਾ ਗਾਲਾਂ ਕੱਢ ਰਿਹਾ। ਮੱਟ ਦੇ ਵੀ ਫੈਨ ਆ। ਕਿਹੜੇ ਉਹ ਡੰਗਰ ਲੋਕ ਆ ਜਿਹੜੇ ਇਹਨਾਂ ਨਾਲ ਫੋਟੋਆਂ ਖਿਚਵਾਉਂਦੇ ਆ? ਕੀ ਸੇਧ ਦਿੰਦੇ ਇਹ? ਕੀ ਵਧੀਆ ਕੰਮ ਕੀਤਾ ਇਹਨਾਂ ਨੇ ਜਿਹੜਾ ਫੋਟੋਆਂ ਖਿਚਵਾਉਂਦੇ ਤੁਸੀਂ ਡੰਗਰੋ? ਮੱਟ ਵੈਸੇ ਕਹਿ ਰਹੀ ਆ ਕਿ ਸ਼ੱਕ ਕਰ ਰਹੀ ਆ? ਨਵਾਂ ਵਿਆਹ ਹੋਇਆ ਹਲੇ ਇਹਦਾ, ਇਹ ਮੁੱਛੜ ਤੇ ਪਹਿਲਾਂ ਹੀ ਸ਼ੱਕ ਕਰਨ ਲੱਗ ਗਈ। ਬਾਅਦ 'ਚ ਕੀ ਹਾਲ ਹੋਊਗਾ ਇਹਦਾ?
ਜੈਸਮੀਨ ਤਾਂ ਵਿਚਾਰੀ ਆਉਂਦੀ ਲੈਪਟਾਪ ਉੱਪਰ ਨੂੰ ਪੈ ਗਈ ਭੱਜ ਕੇ।
ਇਹ ਮੈਂ ਲੈ ਕੇ ਜਾਣਾ।
ਲੈ ਜਾ, ਕੋਈ ਚੱਕਰ ਨਹੀਂ, ਤੇਰੀ ਸਾਰਾ ਕੁਝ।
ਉੱਥੇ ਤਾਂ ਬਹੁਤ ਔਖੀ ਹੋ ਰਹੀ ਹੈ ਵੀਡੀਓ ਚੜਾਉਣ ਨੂੰ ਆਈਫੋਨ ਤੋਂ।
ਫਿਰ ਉਹਦੇ ਚ, ਇਹਦੇ ਚ ਛੱਤ ਫਿਰ
ਮੈਂ ਕੈਮਰਾ ਵੀ ਲੈ ਜਾਣਾ ਇੱਕ ਪਾਪਾ ਨੂੰ ਪੁੱਛ ਕੇ।
ਹਾਂ।
ਇਹਦਾ ਚਾਚਾ ਹਾਏ ਕਿਵੇਂ ਕਹਿੰਦਾ ਏ। ਇਹ ਉਸ ਟਾਈਮ ਦੀ ਵੀਡੀਓ ਆ ਜਦੋਂ ਵਿਆਹ ਤੋਂ ਬਾਅਦ ਮੁੜਦੀ ਗੱਡੀ ਆਂਦੀ ਆ। ਇਹ ਆਈ, ਚਾਚਾ ਇਹਦਾ ਕੈਮਰਾ ਲੈ ਕੇ ਇਹਦੇ ਪਿੱਛੇ ਪਿੱਛੇ ਪਾਗਲਾਂ ਵਾਂਗ। ਇਹ ਕਿਵੇਂ ਲੱਛਣ ਕਰਨ ਲੱਗੀ ਵੀ ਆ ਕਿ ਤੂੰ ਜਾ ਕੇ ਆਪਣੇ ਰਿਸ਼ਤੇਦਾਰਾਂ ਕੋਲ ਬੈਠ, ਉਹਨਾਂ ਨੂੰ ਮਿਲ। ਕਹਿੰਦੀ ਫੋਨ 'ਤੇ ਵੀਡੀਓ ਨਹੀਂ ਵਧੀਆ ਪੈਂਦੀ। ਕਿਉਂ ਨਹੀਂ ਪੈਂਦੀ? ਪੈ ਤਾਂ ਜਾਂਦੀ ਆ। ਲੈਪਟਾਪ ਕਿਉਂ ਖੋਲ੍ਹਦੀ ਆ ਤੂੰ? ਨਾ ਤੂੰ ਐਡੀਟਿੰਗ ਕਰਨੀ ਹੁੰਦੀ ਆ, ਜਿੱਦਾਂ ਵੀਡੀਓ ਬਣਾਈ ਉੱਦਾਂ ਪਾ ਦਿੰਦੀ ਆ। ਬੇਅਕਲੇ, ਲੈ ਕੇ ਤਾਂ ਜਾਣਾ ਨਾ, ਚਾਰ ਰਿਸ਼ਤੇਦਾਰ ਆਏ ਵੇ ਨੇ, ਫੁਕਰੀ ਵੀ ਤਾਂ ਮਾਰਨੀ ਆ ਉੱਥੇ ਜਾ ਕੇ।
ਬਹੁਤ ਮਿਸ ਕਰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤੁਸੀਂ ਮੈਨੂੰ ਆਏਂ ਦੱਸੋ ਚਾਚੇ ਯਾਰ, ਮੰਮੀ ਦੀ ਪਾਪਾ ਨਾਲ ਲੜਾਈ ਹੋ ਗਈ, ਉਂਗਲੀ ਵਢਾਈ ਫਿਰਦੀ ਆ।
ਪਾਪਾ ਵੀ ਹੱਥ ਵਢਾਈ ਫਿਰਦੇ ਦੋਵੇਂ ਜਣੇ।
ਕਿਆ ਕਰੀ ਫਿਰ, ਇਹ ਜਿਹਾ ਕਿਆ ਕਰ ਲਿਆ ਤੁਸੀਂ ਮੇਰੇ ਪਿੱਛੇ ਤੇ? ਸਾਨੂੰ ਤੇਰੀ ਯਾਦ ਆਉਂਦੀ ਸੀ। ਹੱਥ ਵੱਢ ਲਏ, ਹੱਥ ਵੱਢ ਲਏ। Very good.
ਇਹ ਜੈਸਮੀਨ ਆ, ਜਸ਼ਨ ਨੂੰ ਮਿਲ, ਜਸ਼ਨ ਨੂੰ ਮਿਲ, ਇਹ ਤਾਂ ਬਹੁਤ ਹੱਥ
ਮਿਲੀ, ਮੈਂ ਤਾਂ ਮਿਲੀ ਹੈ ਨਾ।
ਇਹ ਵੀਡੀਓ ਦੀ ਕੁਆਲਿਟੀ ਬਹੁਤ ਬੇਕਾਰ ਆ। ਇਹ ਸਾਰਾ ਟੱਬਰ ਕਮਲਿਆਂ ਦਾ ਕਿਵੇਂ ਕਰਨ ਲੱਗੇ ਵੇ ਨੇ, ਇੱਕੋ ਘਰ 'ਚ ਸਾਰੇ ਕਮਲੇ। ਇੰਨੀ ਚੌੜ ਕਿਉਂ ਕਰ ਰਹੀ ਆ? ਵਿਆਹ ਕਰਾਇਆ ਕਿ ਜੰਗ ਜਿੱਤੀ ਆ? ਕਿਸੇ ਨੂੰ ਮਿਲ ਈ ਨਹੀਂ ਰਹੀ। ਚੌੜ ਤਾਂ ਵੈਸੇ ਇਹਨੇ ਕਰਨੀ ਓ ਸੀ, ਆਪਣੀ ਪਸੰਦ ਦੇ ਮੁੰਡੇ ਨਾਲ ਜੋ ਵਿਆਹ ਹੋ ਗਿਆ ਇਹਦਾ।
ਨੈੱਟ ਦੀ ਪਤਾ ਨਹੀਂ ਦਿੱਕਤ ਚੱਲ ਰਹੀ ਹੈ ਕੋਈ, ਉਹ ਨਾ ਹਾਲਾ।
ਉੱਥੇ ਬਿਲਕੁਲ ਸਹੀ ਆ।
ਉਹ ਫਿਰ ਜੀਓ ਵਾਲਾ ਹੈ ਆਪਣੇ, BSNL ਆ। ਚੱਲਦਾ ਤਾਂ ਇਹ ਵੀ ਵਧੀਆ, ਕੋਈ ਚੱਕਰ ਹੋਇਆ ਉਹਦੇ ਕਰਕੇ ਆ। ਤੂੰ ਹੁਣ ਪੈਕ ਲੱਗੀ ਕਰਨ ਕਰ।
ਪੈਕ ਕਰਕੇ ਰੱਖ ਦੇਣਾ।
ਮੱਟ ਨੂੰ ਬਿਲਕੁਲ ਅਕਲ ਨਹੀਂ ਹੈਗੀ। ਘਰ 'ਚ ਰਿਸ਼ਤੇਦਾਰ ਇਕੱਠੇ ਹੋਏ ਵੇ ਨੇ, ਇਹ ਬੇਅਕਲ ਸਮਾਨ ਇਕੱਠਾ ਕਰਨ ਲੱਗੀ ਵੀ ਆ ਡੰਗਰਾਂ ਵਾਂਗ।
ਉਹ ਆਪਣਾ ਲੱਗੀ ਵੀ ਸਮਾਨ ਸਮੂਨ।
ਮੈਂ ਜਾਣੀ, ਮੈਂ ਗ੍ਰੀਨ ਟੀ ਪੀਣੇ ਜਾ।
ਇੰਨੇ ਉਰੀ ਹੀ ਹਾਂ, ਉੱਥੇ ਹੀ ਆ। ਚਲੇ ਆਰਾਮ ਨਾਲ ਕਰਦੇ ਆ ਸਾਰਾ ਕੁਝ ਪੈਕ। ਆ ਜਾ।
ਮੱਟ ਦੀ ਚਾਚੀ ਅਕਲ ਦੇ ਰਹੀ ਆ ਕਿ ਕੋਲ ਬੈਠ ਜਾ। ਮੱਟ ਕਹਿੰਦੀ ਕੋਈ ਨਹੀਂ, ਜਦ ਤੂੰ ਜਾਣਾ ਉਦੋਂ ਕਰ ਲਈ ਸਮਾਨ ਇਕੱਠਾ, ਹੁਣੇ ਕਿਉਂ ਕਰਨ ਲੱਗੀ ਵੀ ਆ? ਚਾਚੀ ਨੇ ਮਾਂ ਨੂੰ ਦੱਸਿਆ, ਮਾਂ ਦਾ ਵੀ ਉਹੀ ਹਾਲ। ਇਹਨਾਂ ਨੇ ਅਕਲ ਨਹੀਂ ਸਿਖਾਈ, ਕੰਜਰਖਾਨਾ ਕਰਨਾ ਸਿਖਾ ਕੇ ਭੇਜ।
ਉਹ ਦੇਖ, ਉਹ ਦੇਖ। ਦਾਦੀ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਆ?
ਮੱਟ ਕਿਸੇ ਦੇ ਘਰੇ ਰੋਟੀ ਖਾਣ ਗਈ, ਕੈਮਰਾ ਤਾਂ ਦੇਖੋ ਕਿਵੇਂ ਮਾਰਨ ਲੱਗੇ ਪਿਆ ਮੱਟ ਤੇ। ਸਟੈਂਡ ਵੀ ਨਾਲੇ ਚੱਕੀ ਫਿਰਦੇ ਆ ਲਾਈਟ ਵਾਲਾ ਡੰਗਰ।
ਕਿਆ ਰੇਟ ਬਣੇ?
ਪੁਰਾਣਾ ਕੱਪੜਾ।
ਹੈ ਮੰਮੀ, ਆ ਦੇਖੋ ਕਿੰਨਾ ਸੋਹਣਾ ਆ। ਹਾਂ, ਕਿੰਨਾ ਵਧੀਆ। ਗਰਮ ਸਰਦ ਜਿਹਾ ਵੀ ਨਹੀਂ ਹੁੰਦਾ ਹੈਗਾ।
ਤਾਂ ਹੀ ਇਹ ਬੈੱਡਾਂ ਕੋਲੇ ਰੱਖੀ ਹੋਈ ਹੈ।
ਕਿਸੇ ਦੇ ਘਰ ਗਈ ਹੋਈ ਆ, ਦੇਖੋ ਕਿਵੇਂ ਲੱਛਣ ਕਰਨ ਲੱਗੀ ਵੀ ਆ, ਬੇਅਕਲ ਜੀ। ਇੱਦਾਂ ਕੋਈ ਨਹੀਂ ਕਰਦਾ ਹੈਗਾ ਜਿੱਦਾਂ ਇਹ ਕਰਦੀ ਆ। ਅੱਗੇ ਦੇਖਿਓ ਕਿਵੇਂ ਕਰਨ ਲੱਗੀ ਵੀ ਆ।
ਚਾਦਰਾਂ ਵੀ ਕਿੰਨੀ ਸੋਹਣੀ ਦਿਖਾਈ ਹੈ ਨਾ ਭਾਬੀ, ਸੋਹਣੀ ਲੱਗਦੀ। ਕੰਬਲ ਨਹੀਂ ਚਾਹੀਦਾ।
ਮੱਟ, ਇੱਦਾਂ ਨਹੀਂ ਕਰੀਦਾ ਹੁੰਦਾ ਕਿਸੇ ਦੇ ਘਰੇ ਜਾ ਕੇ, ਜਿੱਦਾਂ ਤੂੰ ਕਰਨ ਲੱਗੀ ਵੀ ਆ, ਪਾਗਲ।
ਇਹ ਸੁੱਚ ਲਾਈ ਹੈ, ਇਹ ਨਾ, ਇਹ ਗਰਮ ਹੈ।
ਸੋਹਣਾ। ਅੱਛਾ,
ਹਾਂਜੀ, ਹਾਂ।
ਇਹ ਵੀ ਸਿਸਟਮ ਹੈ ਕੋਈ?
ਅੱਛਾ, ਇਹ ਕਿਆ ਚੱਕਰ ਆ?
ਨਹੀਂ ਭਾਈ, ਇਹ ਤਾਂ ਰੋਟੀ ਸਾਨੂੰ ਦੱਸ ਦੋ। ਚੰਡੀਗੜ੍ਹ ਤੋਂ ਲੈ ਕੇ ਆਏ ਸੀ?
ਦਾਦੀ।
ਓਕੇ।
ਸਿਸਟਮ ਤਾਂ ਹੈ, ਪਰ ਹੁੰਦਾ ਵੀ ਬਹੁਤ ਕੁਛ ਆ। ਤੁਸੀਂ ਦੇਖਿਆ ਨਹੀਂ ਕਦੇ ਬਸ, ਤੁਹਾਨੂੰ ਤਾਂ ਨਹੀਂ ਪਤਾ। ਇੱਦਾਂ ਨਹੀਂ ਕਰੀਦਾ ਡੰਗਰ ਕਿਸੇ ਦੇ ਘਰੇ ਜਾ ਕੇ, ਜਿੱਦਾਂ ਤੂੰ ਕਰਨ ਲੱਗੀ ਵੀ ਆ।
ਸੇਕ ਮਾਰਦਾ।
ਕਿਆ ਰੇਟ ਮਿਲ ਗਈ ਜੀ ਤੁਹਾਨੂੰ?
ਇਹ ਤਾਂ ਬੇਟਾ।
ਰੇਟ ਜੇ ਤੈਨੂੰ ਦੱਸਤਾ, ਦੁਬਾਰੇ ਤੂੰ ਪੁੱਛਣਾ ਨਹੀਂ। 3000 ਤੋਂ ਸਟਾਰਟ ਹੋ ਜਾਂਦੀ ਆ, ਅਲੱਗ-ਅਲੱਗ ਰੇਟ ਆ।
ਮਿਰਚਾਂ ਵੀ ਦੇਤੀਆਂ ਸੀ, ਲੇਟ ਪਹੁੰਚੇ ਆ। ਸੀ ਸੀ ਕਰੀ ਜਾਵੇ। ਮੈਂ ਤਾਂ ਖਾਂਦੀ ਇਹਨਾਂ ਨੂੰ, ਮੈਨੂੰ ਪਤਾ ਮੈਂ ਤਾਂ ਖਾਂਦੀ ਹਾਂ। ਠੀਕ ਆ। ਤੇ ਨਹੀਂ, ਖੇਚਲ ਕਾਹਨੂੰ ਕਰਨੀ ਸੀ?
ਗੱਠ ਦੇਖੋ ਕਿਵੇਂ ਕਰਨ ਲੱਗੇ ਵੀ। ਮੂੰਹ ਦੇਖੋ ਇਹਦਾ, ਮੂੰਹ ਕਿਵੇਂ ਚੋਣ ਲੱਗਿਆ ਪਿਆ ਕਿ ਤੂੰ ਪਹਿਲਾਂ ਰੋਟੀ ਖਾ ਲਾ, ਵੀਡੀਓ ਬਾਅਦ ਚ ਬਣਾ।
ਅੱਜ ਸਾਡੇ ਵੀ ਵਿਊਅਰਸ ਦੇ ਇੰਨੇ ਕਮੈਂਟ ਆਉਂਦੇ ਵੀ ਪਰਸ ਨਹੀਂ ਲੈ ਕੇ ਆਉਂਦੀ। ਅੱਜ ਮੈਂ ਪਰਸ ਲੈ ਕੇ ਆਈ ਹਾਂ ਜੀ, ਮੇਰਾ ਪਰਸ ਦੇਖ ਲਓ। ਨਹੀਂ ਭਾਜੀ, ਮੈਨੂੰ ਕਮੈਂਟ ਕਰਦੇ ਵੀ ਤੂੰ ਜਿਨ੍ਹਾਂ ਦੇ ਵੀ ਰੋਟੀ ਖਾਣ ਜਾਂਦੀ ਹੈ ਵੀ ਪਰਸ ਲੈ ਕੇ ਜਾਇਆ ਕਰ ਨਾਲ। ਤਾਂ ਮੈਂ ਕਹਿੰਦੀ ਵੀ ਮੈਂ ਅੱਜ ਪਰਸ ਲੈ ਕੇ ਆਈ ਹਾਂ ਜੀ, ਦੇਖ ਲਓ।
ਯਾਰ, ਇਹ ਕਿਵੇਂ ਕਰ ਲੈਂਦੇ ਆ ਕਿਸੇ ਦੇ ਘਰੇ ਜਾ ਕੇ ਇੱਦਾਂ? ਇਹਨਾਂ ਨੂੰ ਬਿਲਕੁਲ ਨਹੀਂ ਸ਼ਰਮ ਆਉਂਦੀ ਹੈਗੀ। ਕਿਹੜੇ ਉਹ ਡੰਗਰ ਲੋਕ ਨੇ ਜਿਹੜੇ ਇਹਨੂੰ ਕਮੈਂਟ ਕਰਦੇ ਆ ਕਿ ਤੂੰ ਪਰਸ ਨਹੀਂ ਲੈ ਕੇ ਜਾਂਦੀ? ਜੇ ਲੈ ਕੇ ਚੱਲ ਜੂਗੀ, ਤੁਹਾਡਾ ਕੀ ਫਾਇਦਾ ਹੋਣਾ? ਤੁਹਾਨੂੰ ਕੀ ਮਿਲ ਜੂ? ਨਾ ਕਰਿਆ ਕਰੋ ਇੱਦਾਂ, ਨਾ ਕਿਹਾ ਕਰੋ ਬੇਅਕਲੋ।
ਪਾਪਾ।
ਖਾ ਲਾ ਬਿਸਕੁਟ, ਚਾਚੀ ਨੇ ਤਾਂ ਇਹ ਵੀ ਖਾ ਲੈਣਾ।
ਇਹ ਕਿਵੇਂ ਅੱਗੇ ਜਿਹੇ ਨੂੰ ਵਧੀ ਜਾਂਦੀ ਆ? ਫਿਰ ਕੀ ਹੋ ਗਿਆ ਜੇ ਉਹਨੇ ਸੱਚ ਕਹਿ ਤਾ, ਮੂੰਹ ਕਰ ਲਿਆ ਹੁਣ ਢਿੱਲਾ ਜਿਹਾ।
ਨਾ, ਮੈਂ ਕਹਿੰਦੀ ਵੀ ਮੇਰੇ ਟੱਬਰ ਬਾਰੇ ਨਾ ਕੁਛ ਗੱਲ ਕਰਿਓ, ਆਪਣੇ ਬਾਰੇ ਗੱਲ।
ਕਿੰਨੀ ਸ਼ੱਕੀ ਜਨਾਨੀ ਆ ਯਾਰ ਇਹ, ਚੋਰ ਨੂੰ ਆਪਣਾ ਡਰ ਲੱਗਿਆ ਪਿਆ।
ਮੈਨੂੰ ਇੰਨਾ ਵੀ ਪਤਾ ਤੁਸੀਂ ਇੱਧਰ ਬਾਰੇ ਉਹਨਾਂ ਤੋਂ ਗੱਲ ਨਹੀਂ ਕਰ ਸਕਦੇ, ਉੱਧਰ ਬਾਰੇ ਕਰੋਗੇ, ਮੈਨੂੰ ਇੰਨਾ ਵੀ ਪਤਾ ਤੁਹਾਡਾ।
ਠੀਕ ਆ, ਤੂੰ ਐਂ ਦੱਸ ਵੀ ਠੀਕ ਆ, ਸੇਵਾ ਕਰਦੀ ਦੋਵੇਂ?
ਹਾਂ, ਹਾਂ।
ਬਸ, ਵਧੀਆ ਸ਼ੁਕਰ ਚਾਹੀਦਾ।
ਸੇਵਾ।
ਮੱਟ ਫਲੋ ਫਲੋ 'ਚ ਗਲਤੀ ਕਹਿ ਗਈ, ਕਹਿੰਦੀ ਉੱਧਰ ਵਾਲੀ ਕਰੋਗੇ। ਸੇਵਾ ਕਿੱਥੇ ਕਰਦੀ ਇਹ, ਕਰਵਾਉਂਦੀ ਆ।
ਸੱਚ ਦਾ ਵੀ ਭਾਈ ਗਾਲਾਂ ਕੱਢਦੀ।
ਨਾ, ਬਹੁਤ ਕੱਢਦੀ, ਮੈਂ ਤਾਂ ਬਹੁਤ ਤੰਗ ਆ। ਮੈਂ ਤਾਂ ਕਿਹਨੂੰ ਦੱਸਾਂ, ਮੇਰੀ ਤਾਂ ਤੁਸੀਂ ਖਬਰ ਹੀ ਨਹੀਂ ਲੈਣ ਆਏ।
ਆਈ ਵੀ ਆਏ ਹੈਗੇ।
ਸੱਸ ਨੂੰ ਪੁੱਛਿਆ, ਉਹ ਵਿਚਾਰੀ ਨੇ ਤਾਂ ਹਾਮੀ ਭਰਤੀ। ਜਦ ਪੁੱਛਿਆ ਮੱਟ ਨੂੰ, ਲੱਗ ਗਈ ਲੱਛਣ ਕਰਨ, ਬਦਨਾਮੀ ਕਰਤੀ ਸੱਸ ਦੀ। ਬੇਇੱਜ਼ਤੀ ਤਾਂ ਇਹ ਬਹੁਤ ਕਰਦੀ ਆ ਸੱਸ ਦੀ ਆਪਣੀ ਦੀ।
ਵੀ ਸਿਹਤ ਹੋ ਜਾਣੀ ਵਿਹਲੀ ਰਹਿ ਕੇ, ਵੀ ਕੰਮ ਘੱਟ ਕਰ, ਘੱਟ ਖਾ ਲਿਆ ਕਰ।
ਕੋਈ ਚੱਕਰ ਨਹੀਂ। ਜਿਵੇਂ ਨਾ ਉੱਥੇ ਮੇਰੇ ਪਿਓ ਨੇ ਖਾਧੀ, ਨਹੀਂ, ਪਰ ਜਿਵੇਂ ਉੱਥੇ ਮੇਰੇ ਪਿਓ ਨੇ ਖਾਧੀ ਪੀਤੀ ਵਾਂਗ ਰੱਖੀ ਹੋਈ ਤੇ ਨਾ, ਇੱਥੇ ਵੀ ਮੈਂ ਐਂ ਕਰਦੀ ਆ।
ਹੌਲੀ ਹੋ।
ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਹੈਗੀ। ਉੱਥੇ ਵੀ ਮੈਨੂੰ ਉਹਨੇ ਕੋਈ ਟੈਨਸ਼ਨ ਨਹੀਂ ਛੱਡੀ, ਇੱਥੇ ਵੀ ਮੈਨੂੰ ਪਤਾ ਲੱਗ ਗਿਆ, ਕੋਈ ਟੈਨਸ਼ਨ ਨਹੀਂ ਰੱਖਣੀ।
ਤਾਂ ਹੀ ਤੈਨੂੰ ਨੇੜੇ ਕਰਿਆ ਹੈ।
ਉਹਨੇ ਉਦਾਂ ਹੀ ਕਹਿ ਤਾ ਘੱਟ ਖਾਇਆ ਕਰ, ਮੱਟ ਹੋ ਗਈ ਸਟਾਰਟ, ਲੱਗ ਗਈ ਜਬਲੀਆਂ ਮਾਰਨ, ਨਾ ਅੱਗੇ ਦੇਖੇ ਨਾ ਪਿੱਛੇ, ਭਕਾਈ ਮਾਰੀ ਜਾਂਦੀ ਆ ਡੰਗਰਾਂ ਵਾਂਗ। ਸੱਸ ਕਹਿੰਦੀ ਹੌਲੀ ਹੋ ਗਈ। ਹੌਲੀ ਕਿੱਥੇ ਆ, ਫੁੱਟਬਾਲ ਤਾਂ ਬਣੀ ਪਈ ਆ ਇਹ ਪਾਗਲ ਜਿਹੀ। ਪਤਾ ਹੀ ਆ ਤੈਨੂੰ ਕਿਵੇਂ ਰੱਖਿਆ ਹੋਇਆ ਸੀ, ਜੇ ਕੋਈ ਚੀਜ਼ ਲੈ ਕੇ ਆਉਂਦਾ ਸੀ ਰੋਣ ਲੱਗ ਜਾਂਦੇ ਸੀ। ਵੀਡੀਓ ਪਈਆਂ ਨੇ ਤੁਹਾਡੀਆਂ, ਫੁੱਦੂ ਨਾ ਬਣਾ।
ਕੋਈ ਨਾ, ਰੋਪੜ ਰੂਪੜ ਨੂੰ ਆਉਂਦੇ ਜਾਂਦੇ ਮਾਰ ਜਿਓ ਫਿਰ। ਰੋਪੜ ਵੀ ਹੁਣ ਘੱਟੇ ਜਾਂਦੇ ਆ ਅਸੀਂ।
ਕਹਿ ਦੋ ਵੀ ਅਸੀਂ ਆ ਜਾਣਾ। ਹਾਂ, ਹਾਂ, ਤੁਸੀਂ ਦਿਲ ਜ਼ਿਆਦਾ ਨਾ ਤੋੜੋ ਵੀ ਅਸੀਂ ਐਂ ਕਰਦੇ ਹੀ ਨਹੀਂ।
ਆਂਟੀ ਮਾਂ ਦੀ ਧੀ ਮੂੰਹ 'ਤੇ ਜਵਾਬ ਦੇਈ ਜਾਂਦੀ ਆ ਕਿ ਅਸੀਂ ਨਹੀਂ ਆਉਣਾ। ਬਾਅਦ 'ਚ ਮੱਟ ਕਹਿੰਦੀ ਹਾਂ ਤਾਂ ਕਹਿ ਦੋ, ਵੀਡੀਓ ਬਣਦੀ ਵੀ ਆ।
ਕਵਰ ਲੈ ਲਿਓ ਕੈਮਰੇ ਦਾ।
ਮੱਟ ਹੁਣ ਠੰਡਾ ਜਿਹਾ ਹੋ ਕੇ ਬੋਲਣ ਲੱਗੀ ਵੀ ਆ, ਜਦ ਦੀ ਅੰਕਲ ਨੇ ਬੇਇੱਜ਼ਤੀ ਕਰੀ ਆ। ਸਮਾਨ ਤਾਂ ਦੇਖੋ ਕਿੰਨਾ ਲੈ ਕੇ ਆਈ ਵੀ ਆ, ਜਿਵੇਂ ਇਹਨੇ ਬਹੁਤ ਦੂਰ ਜਾਣਾ ਹੁੰਦਾ ਏ। ਗਈ ਕਿਲੋਮੀਟਰ 'ਤੇ ਆ, ਠੰਡੀ ਜਿਹੀ ਹੋ ਕੇ ਹੁਣ ਬੇਇੱਜ਼ਤੀ ਕਰਵਾ ਕੇ ਚੱਲ ਪਈ ਘਰ ਨੂੰ।
ਰਫਲ ਚੱਕੀ ਬਾਈ ਇਹ?
ਇਹ ਰਫਲ ਹੈਗੀ ਆ ਇਹ ਬਾਈ ਲਾਈਟ ਵਾਲੀ। ਇਹ ਲਾਈਟ ਲਾਉਣੀ
ਭਾਈ ਵੇ ਜੇ ਕੌਣ ਨਾਲ ਦੀ ਨਾਲ ਚੱਕਣੇ ਪੈਂਦੇ ਸਾਰਾ ਕੁਛ ਇਹ।
ਅੰਕਲ ਇਹਨਾਂ ਨੂੰ ਟੌਂਟ ਮਾਰੀ ਹੋ ਜਾਂਦਾ ਜਦ ਦੇ ਇਹ ਆਏ ਆ। ਇਹ ਪਹਿਲੇ ਬੰਦੇ ਆ ਜਿਹੜੇ ਘਰ ਜਾ ਕੇ ਬੇਇੱਜ਼ਤੀ ਕਰਵਾ ਕੇ ਆਪਣੇ ਘਰ ਚੱਲੇ ਆ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।